tarantaran ਵਿਖੇ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪੁੱਜੇ ਨੇ, ਗੱਲਬਾਤ ਕਰਦੇ ਹਾਂ। ਇਲੈਕਸ਼ਨ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਚੀਮਾ ਸਾਹਿਬ।
ਸ਼ੁਕਰੀਆ ਤੁਹਾਡਾ, ਤੁਹਾਡੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਚੀਮਾ ਸਾਹਿਬ, ਪਹਿਲਾ ਰਿਐਕਸ਼ਨ ਰਾਜਾ ਵੜਿੰਗ ਤੇ ਹੋਏਗਾ, ਜਿਹੜੀ FIR ਦਰਜ ਹੋਈ ਹੈ, ਇਹੋ ਜਿਹੀ ਬਿਆਨਬਾਜ਼ੀ ਰਾਜਾ ਵੜਿੰਗ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਦਿੰਦੇ ਰਹਿੰਦੇ ਨੇ।
ਦੇਖੋ, 21ਵੀਂ ਸਦੀ ਦੇ ਅੰਦਰ ਜਦੋਂ ਅਸੀਂ ਇੱਕ ਸੱਭਿਅਕ ਸਮਾਜ ਦੇ ਅੰਦਰ ਆਪਣੀ ਜੀਵਨ ਬਤੀਤ ਕਰ ਰਹੇ ਹਾਂ ਔਰ ਸਾਰੇ ਪੜ੍ਹੇ ਲਿਖੇ ਲੋਕ ਨੇ, ਔਰ ਉਸ ਸਮੇਂ ਨਸਲੀ ਟਿੱਪਣੀਆਂ ਕਰਨੀਆਂ, ਰੰਗ ਭੇਦ ਦੀਆਂ ਟਿੱਪਣੀਆਂ ਕਰਨੀਆਂ, ਜਾਤੀਵਾਦੀ ਟਿੱਪਣੀਆਂ ਕਰਨੀਆਂ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਹੈ। ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਆ, ਉਹ ਕੋਈ ਆਮ ਵਿਅਕਤੀ ਨਹੀਂ ਹੈਗਾ। ਸੋ ਉਹਦੇ ਵੱਲੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾਣੀ ਇਹ ਬਹੁਤ ਹੀ ਮੰਦਭਾਗੀ ਹੈ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, 5 ਸਾਲ ਉਹਨਾਂ ਦੀ ਸਰਕਾਰ ਰਹੀ, ਤਾਂ ਹੁਣ ਉਹ ਲੋਕਾਂ ਨੂੰ ਜਾਤੀਵਾਦ ਦੇ ਆਧਾਰ ਤੇ ਪਾੜਨਾ ਚਾਹੁੰਦੇ ਨੇਗੇ, ਧਰਮ ਦੇ ਆਧਾਰ ਤੇ ਲੜਾਉਣਾ ਚਾਹੁੰਦੇ ਨੇਗੇ, ਲੋਕਾਂ 'ਚ ਵੰਡੀਆਂ ਪਾਉਣਾ ਚਾਹੁੰਦੇ ਨੇ। ਪਰ ਲੇਕਿਨ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਨਫ਼ਰਤ ਦੇ ਬੀਜ ਨਹੀਂ ਬੀਜੇ ਜਾ ਸਕਦੇ, ਇੱਥੇ ਲੜਾਇਆ ਨਹੀਂ ਜਾ ਸਕਦਾ। ਇੱਥੇ ਲੋਕ ਭਾਈਚਾਰਕ ਸਾਂਝ ਲਈ ਜਾਣੇ ਜਾਂਦੇ ਨੇ। ਪੂਰੀ ਦੁਨੀਆ ਦੇ ਅੰਦਰ ਪੰਜਾਬੀ ਇੱਕੋ ਗੱਲ ਲਈ ਜਾਣੇ ਜਾਂਦੇ ਨੇ ਕਿ ਭਾਈਚਾਰਕ ਸਾਂਝ ਆ, ਕਿਸੇ ਤੇ ਮਰਜ਼ੀ ਬਿਪਤਾ ਆਵੇ, ਚਾਹੇ ਕੋਈ ਗਰੀਬ ਆ, ਅਮੀਰ ਆ, ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਹਰੇਕ ਦੇ ਇੱਕ ਦੂਜੇ ਦੇ ਕੰਮ ਆਉਂਦੇ ਨੇ, ਭਾਈਚਾਰਕ ਸਾਂਝ ਦੇ ਪ੍ਰਤੀਕ ਆ। ਪਰ ਲੇਕਿਨ ਕਾਂਗਰਸ ਪਾਰਟੀ ਨੇ ਜ਼ਹਿਰ ਉਗਲਣ ਦਾ ਕੰਮ ਕੀਤਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ, ਔਰ ਕਾਨੂੰਨ ਨੇ ਆਪਣਾ ਕੰਮ ਕੀਤਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆਗਾ।
ਅੱਛਾ ਚੀਮਾ ਸਾਹਿਬ, ਤੁਸੀਂ ਐਡਵੋਕੇਟ ਵੀ ਜੋ ਨਾਲ ਵਿੱਤ ਮੰਤਰੀ ਜੋ, ਤਾਂ ਅਜਿਹੇ ਮਾਮਲੇ ਦੇ ਵਿੱਚ ਕੀ ਰਾਜਾ ਵੜਿੰਗ ਦੀ ਗ੍ਰਿਫਤਾਰੀ ਹੋ ਸਕਦੀ ਹੈ? SC ST act ਦਾ ਜਿਹੜਾ ਮਾਮਲਾ ਹੈਗਾ।
ਬਿਲਕੁਲ ਬਿਲਕੁਲ, ਇਹ ਨਾਨ ਬੇਲੇਬਲ ਅਫੈਂਸ ਆ, ਗੈਰ ਜ਼ਮਾਨਤਯੋਗ ਅਪਰਾਧ ਆ ਜਿਹੜਾ ਉਹਨਾਂ ਨੇ ਕੀਤਾ। ਬਿਲਕੁਲ ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈਗੀ ਔਰ ਮੈਂ ਸਮਝਦਾ ਜਿਹੜੇ ਵੀ ਥਾਣੇ 'ਚੋਂ ਮੁਕੱਦਮਾ ਦਰਜ ਹੋਇਆ ਉਹ ਗ੍ਰਿਫਤਾਰ ਕਰਨਗੇ। ਇਸ ਤਰ੍ਹਾਂ ਦੇ ਵਿਅਕਤੀਆਂ ਦੀ ਜਿਹੜੀ ਜਗ੍ਹਾ ਉਹ ਜੇਲ੍ਹ 'ਚ ਆ। ਜਿਹੜੇ ਸਮਾਜ ਨੂੰ ਤੋੜਨਾ ਚਾਹੁੰਦੇ ਨੇ, ਸਮਾਜ ਦੇ ਅੰਦਰ ਨਫ਼ਰਤ ਫੈਲਾਉਣਾ ਚਾਹੁੰਦੇ ਨੇ, ਉਹ ਬਾਹਰ ਨਹੀਂ ਘੁੰਮ ਸਕਦੇ, ਉਹਨਾਂ ਨੂੰ ਜੇਲ੍ਹ 'ਚ ਭੇਜਣਾ ਚਾਹੀਦਾ ਤਾਂ ਕਿ ਉਹਨਾਂ ਦਾ ਉੱਥੇ ਇਲਾਜ ਹੋ ਸਕੇ।
ਚੀਮਾ ਸਾਹਿਬ, ਲਗਾਤਾਰ tarantaran ਵਿੱਚ ਵਿਚਰ ਰਹੇ ਹੋ, ਇਲੈਕਸ਼ਨ ਦਾ ਮਾਹੌਲ ਹੈ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹਵਾ ਹੈ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਝੁੱਲੇਗੀ?
ਦੇਖੋ, ਤੁਸੀਂ ਵੀ ਇਸ ਹਲਕੇ ਦੇ ਵੋਟਰ ਹੋ, ਮੈਂ ਵੀ ਜਾ ਕੇ ਆਇਆ ਗਾ। ਲੋਕ ਬਹੁਤ ਪਿਆਰ ਸਤਿਕਾਰ ਦੇ ਰਹੇ ਨੇ। ਲੋਕ ਇੱਕੋ ਗੱਲ ਕਹਿ ਰਹੇ ਨੇ ਕਿ ਪਹਿਲੀ ਸਰਕਾਰ ਆ ਜਿਹਨੇ ਪਹਿਲੇ 3 ਮਹੀਨਿਆਂ 'ਚ 300 ਯੂਨਿਟ ਜਿਹੜੀ ਆ ਬਿਜਲੀ ਮੁਫਤ ਕੀਤੀ ਆ। ਦੇਸ਼ ਦੇ ਅੰਦਰ ਪੰਜਾਬ ਇਕੱਲਾ ਸੂਬਾ ਗਾ ਜਿੱਥੇ 300 ਯੂਨਿਟ ਮੁਫਤ ਨੇਗੇ। ਦੇਸ਼ ਦੇ ਅੰਦਰ ਪਹਿਲਾ ਸੂਬਾ ਗਾ ਜਿੱਥੇ ਦੇ ਅਧਿਆਪਕ ਜਿਹੜੇ ਨੇਗੇ ਦਿੱਲੀ ਤੋਂ ਬਾਅਦ, ਪਹਿਲਾਂ ਦਿੱਲੀ 'ਚ ਹੋਇਆ, ਦਿੱਲੀ ਤੋਂ ਬਾਅਦ ਪੰਜਾਬ ਦੂਜਾ ਸੂਬਾ ਬਣਿਆ ਕਿ ਅਸੀਂ ਆਪਦੇ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਲਈ ਫੋਰਨ 'ਚ ਭੇਜ ਦਿਆਂਗੇ ਤਾਂ ਕਿ ਉੱਥੇ ਫੋਰਨ 'ਚੋਂ ਅੱਛੀ ਟ੍ਰੇਨਿੰਗ ਲਿਆ ਕੇ ਸਾਡੇ ਬੱਚਿਆਂ ਨੂੰ ਕੁਆਲਿਟੀ ਦੀ ਐਜੂਕੇਸ਼ਨ ਦੇਣ, ਅੱਛੀ ਐਜੂਕੇਸ਼ਨ ਦੇਣ, ਗੁਣਾਤਮਕ ਐਜੂਕੇਸ਼ਨ ਦੇਣ, ਕਿਉਂਕਿ ਸਮਾਜ ਉਹੀ ਵਧੀਆ ਹੁੰਦਾ ਜਿਹੜਾ ਪੜ੍ਹਿਆ ਲਿਖਿਆ ਹੋਵੇ, ਜਿਹਦੇ ਅੰਦਰ ਅੱਛੀ ਇੰਟੈਲੈਕਚੁਅਲ ਲੈਵਲ ਹੋਵੇ। ਸੋ ਅਸੀਂ ਪੰਜਾਬ ਨੂੰ ਬਣਾਉਣ ਜਾ ਰਹੇ ਹਾਂ। ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ। ਪੰਜਾਬ ਦੇ ਅੰਦਰ ਅਸੀਂ 3000 ਜਿਹੜੇ ਨੇ ਉਹ ਸਟੇਡੀਅਮ ਬਣਾ ਰਹੇ ਹਾਂ ਔਰ 1000 ਨਰਸਰੀਆਂ ਬਣਾ ਰਹੇ ਹਾਂ ਤਾਂ ਕਿ ਪੰਜਾਬ ਦਾ ਯੂਥ ਉਹਨਾਂ ਨਰਸਰੀਆਂ 'ਚ ਖੇਡੇ, ਖੇਡ ਨਰਸਰੀਆਂ 'ਚ ਖੇਡੇ, ਉਹਨਾਂ ਪਲੇ ਗਰਾਊਂਡਾਂ 'ਚ ਜਾਵੇ ਔਰ ਨਸ਼ਿਆਂ ਤੋਂ ਕੋਹਾਂ ਦੂਰ ਰਹੇ। ਪੰਜਾਬ ਦੇ ਅੰਦਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਕੀ ਕਹਿੰਦੇ ਸੀਗੇ ਕਿ ਨਸ਼ਾ 4 ਦਿਨਾਂ 'ਚ ਖਤਮ ਕਰ ਦਿਆਂਗੇ, ਪਰ ਨਸ਼ਾ ਲਗਾਤਾਰ ਜਾਰੀ ਰਿਹਾ। 5 ਸਾਲ ਖੁਦ ਉਹ ਕਰਦੇ ਰਹੇ। ਅਕਾਲੀ ਦਲ, ਬੀਜੇਪੀ ਨੇ ਨਸ਼ਾ ਪੰਜਾਬ 'ਚ ਵਾੜਿਆ, ਪਰ ਲੇਕਿਨ ਆਮ ਆਦਮੀ ਪਾਰਟੀ ਨੇ ਯੁੱਧ ਲੈਵਲ ਦੇ ਉੱਤੇ ਨਸ਼ਿਆਂ ਨੂੰ ਜਿਹੜਾ ਖਤਮ ਕਰਨ ਦਾ ਤਹੱਈਆ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਕੌਮੀ ਕਨਵੀਨਰ ਸਾਡੀ ਸਮੇਂ-ਸਮੇਂ ਸਿਰ ਮੀਟਿੰਗ ਲੈਂਦੇ ਰਹਿੰਦੇ ਨੇ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ, ਇੱਕ ਵੀ ਨਹੀਂ ਛੱਡਣਾ। ਅਸੀਂ ਸਰਕਾਰ ਤੋਂ ਇਲਾਵਾ ਸਾਡੇ ਇੱਥੇ ਬਹੁਤ ਸਾਰੇ ਸਾਥੀ ਖੜ੍ਹੇ ਨੇਗੇ, ਇਹ ਕਮੇਟੀਆਂ ਦਾ ਹਿੱਸਾ ਨੇਗੇ, ਜਿਹੜੀਆਂ ਅਸੀਂ ਪਿੰਡ ਲੈਵਲ ਤੇ ਵਲੰਟੀਅਰ ਦੀਆਂ ਕਮੇਟੀਆਂ ਬਣਾਈਆਂ ਨੇ ਤਾਂ ਕਿ ਇਹ ਵੀ ਇਨਫੋਰਮੇਸ਼ਨ ਦੇਣ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ। ਹਾਂ, ਜੇ ਕੋਈ ਵਿਅਕਤੀ ਕਿਸੇ ਨਾ ਕਿਸੇ ਕਾਰਨ ਨਸ਼ੇ ਦੀ ਲਤ 'ਚ ਆ ਗਿਆ, ਨਸ਼ਾ ਕਰਨ ਲੱਗ ਗਿਆ, ਉਹਦੇ ਨਾਲ ਅਸੀਂ ਹਮਦਰਦੀ ਭਰਿਆ ਵਤੀਰਾ ਰੱਖਦੇ ਹਾਂ ਕਿ ਉਹਦਾ ਇਲਾਜ ਹਸਪੀਟਲ ਤੇ ਕਰਾ ਕੇ ਉਹਨੂੰ ਮੁੱਖ ਧਾਰਾ 'ਚ ਲੈ ਕੇ ਆਵਾਂਗੇ।
ਚੀਮਾ ਸਾਹਿਬ, ਆਖਰੀ ਸਵਾਲ ਹੈ, ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਕੀਤੀ ਜਾਵੇ ਤਾਂ ਸੈਨੇਟ ਭੰਗ ਕੀਤਾ ਗਿਆ ਤਾਂ ਉੱਥੇ ਇਸ ਵੇਲੇ ਪ੍ਰੋਟੈਸਟ ਵੀ ਚੱਲ ਰਿਹਾ, ਸੋ ਕੀ ਕਹਿਣਾ ਚਾਹੋਗੇ? ਵਿਰੋਧੀ ਪਾਰਟੀਆਂ ਤੁਹਾਡੇ ਤੇ ਵੀ ਤੰਜ਼ ਕਰ ਸਕਦੀਆਂ ਨੇ।
ਦੇਖੋ, ਜਿਸ ਤਰ੍ਹਾਂ ਕਾਂਗਰਸ ਪਾਰਟੀ ਜਦੋਂ ਐਬਸੋਲੂਟ ਮੈਜੋਰਟੀ ਸੀ, ਜੇ ਮੈਂ ਗੱਲ ਕਰਾਂ 1980 ਤੋਂ ਪਹਿਲਾਂ ਦੀ ਗੱਲ ਕਰੀਏ, 1980 ਤੋਂ ਪਹਿਲਾਂ ਕਾਂਗਰਸ ਪਾਰਟੀ ਦੇਸ਼ ਦੇ ਅੰਦਰ ਲੰਬਾ ਸਮਾਂ ਕਾਂਗਰਸ ਪਾਰਟੀ ਦਾ ਰਾਜ ਰਿਹਾ ਔਰ ਉਸ ਸਮੇਂ ਕਾਂਗਰਸ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਪੰਜਾਬ ਤੇ ਅਤਿਆਚਾਰ ਕੀਤਾ। ਹੁਣ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਐਬਸੋਲੂਟ ਮੈਜੋਰਟੀ 'ਚ ਆ। ਹੁਣ ਉਹੀ ਕੰਮ ਭਾਰਤੀ ਜਨਤਾ ਪਾਰਟੀ ਨੇ ਫੜਿਆ ਗਿਆ, ਕਦੇ ਯੂਨੀਵਰਸਿਟੀ ਖਤਮ ਕਰਤੀ, ਕਦੇ BBM ਖਤਮ ਕਰਤਾ। ਇਹ ਪੰਜਾਬ ਦੀਆਂ ਸਾਡੀਆਂ ਉਹ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਹਜ਼ਾਰਾਂ ਹੀ ਲੋਕਾਂ ਨੂੰ ਪੜ੍ਹਾਇਆ, ਲੱਖਾਂ ਹੀ ਲੋਕਾਂ ਨੂੰ ਪੜ੍ਹਾਇਆ, ਦੇਸ਼ 'ਚ ਵੱਡੇ ਵੱਡੇ ਵਿਦਵਾਨ ਪੈਦਾ ਕੀਤੇ, ਵੱਡੇ ਵੱਡੇ ਪੋਲੀਟੀਸ਼ੀਅਨ ਪੈਦਾ ਕੀਤੇ, ਚੀਫ ਜਸਟਿਸ, ਹਾਈ ਕੋਰਟਾਂ ਦੇ ਜੱਜ, IAS ਅਧਿਕਾਰੀ। ਅੱਜ ਉਸ ਯੂਨੀਵਰਸਿਟੀ ਨੂੰ, ਉਹਦੇ ਡੈਮੋਕ੍ਰੈਟਿਕ ਸੈਟਅਪ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਲੱਗੀ ਹੋਈ ਆ। 90 ਮੈਂਬਰਾਂ ਤੋਂ, ਸੈਨੇਟ ਦੇ ਮੈਂਬਰਾਂ ਤੋਂ ਗਿਣਤੀ ਘਟਾ ਕੇ 31 ਕਰ ਦਿੱਤੀ ਗਈ ਆ। ਉਹਦੇ ਅੰਦਰੋਂ ਨੋਮੀਨੇਸ਼ਨ ਜਿਹੜੀ ਆ ਸਿੰਡੀਕੇਟ 'ਚ ਹੋਊਗੀ, ਜਿਹੜੀ ਕਿ ਹਾਈ ਪਾਵਰਡ ਫੈਸਲੇ ਲੈਣ ਵਾਲੀ ਕਮੇਟੀ ਆ। ਇਹਦਾ ਮਤਲਬ ਕੀ ਹੈ ਕਿ ਇਨਡਾਇਰੈਕਟਲੀ ਜਿਹੜਾ ਭਾਰਤੀ ਜਨਤਾ ਪਾਰਟੀ ਉਹ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਯੂਨੀਵਰਸਿਟੀ ਉਹ ਆ ਜਿਹੜੀ 1882 ਚ ਬਣੀ ਸੀ, ਜਿਹੜੀ ਲਾਹੌਰ, ਹੁਸ਼ਿਆਰਪੁਰ, ਸ਼ਿਮਲੇ, ਅਲਟੀਮੇਟਲੀ ਜਾ ਕੇ ਚੰਡੀਗੜ੍ਹ ਜਿਹੜਾ ਉਹਦਾ ਐਸਟੈਬਲਿਸ਼ ਹੋਈ ਆ। ਸੋ ਇਸ ਤਰ੍ਹਾਂ ਦੇ ਯੂਨੀਵਰਸਿਟੀਆਂ ਨੂੰ ਖਤਮ ਕਰਨਾ ਇਹ ਬਹੁਤ ਹੀ ਮੰਦਭਾਗਾ ਹੈਗਾ ਔਰ ਭਾਰਤੀ ਜਨਤਾ ਪਾਰਟੀ ਇੱਕੋ ਹੀ ਏਜੰਡਾ ਬਣਾ ਰਹੀ ਹੈ ਕਿ ਅਸੀਂ ਦੇਸ਼ ਦੇ ਜਿਹੜੀਆਂ ਯੂਨੀਵਰਸਿਟੀਆਂ ਨੇਗੀਆਂ, ਉਹਨਾਂ ਦੇ ਅੰਦਰ ਸਿੱਖਿਆ ਦਾ ਸਿਸਟਮ ਬਦਲ ਦਿਆਂਗੇ, ਉਹਨਾਂ ਦੇ ਅੰਦਰ ਐਜੂਕੇਸ਼ਨ ਦਾ ਸਿਸਟਮ ਤਬਾਹ ਕਰ ਦਿਆਂਗੇ। ਕਿਉਂਕਿ ਪੰਜਾਬ, ਜੇ ਮੈਂ ਗੱਲ ਕਰਾਂ, ਇਸ ਇਲਾਕੇ ਦੀ ਗੱਲ ਕਰੀਏ, 1980 ਤੋਂ ਪਹਿਲਾਂ ਜਾਂ 90 ਤੋਂ ਪਹਿਲਾਂ ਦੀ ਗੱਲ ਕਰ ਲਈਏ, ਪੰਜਾਬ ਦੇ ਅੰਦਰ ਸਭ ਤੋਂ ਵੱਧ IAS ਪੈਦਾ ਹੁੰਦੇ ਸੀਗੇ। ਸਭ ਤੋਂ ਵੱਧ IAS, UPSC 'ਚ IAS, IPS, IRS, IFS ਸਾਰੇ ਪੈਦਾ ਹੁੰਦੇ ਸੀਗੇ। ਹੁਣ ਕੀ ਹੋ ਗਿਆ ਪੰਜਾਬ ਨੂੰ? ਪਿਛਲੇ 30 ਸਾਲਾਂ 'ਚ ਬਰਬਾਦ ਕਰਕੇ ਰੱਖਤਾ, ਕਦੇ ਤਿੰਨ, ਕਦੇ ਦੋ, ਕਦੇ ਚਾਰ। ਪਰ ਲੇਕਿਨ ਆ ਮੈਨੂੰ ਬੜਾ ਖੁਸ਼ੀ ਹੈ ਇਸ ਗੱਲ ਦੀ, ਸਰਦਾਰ ਮੈਂ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਗਾ, ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਦਾ। ਆਹ ਜਿਹੜਾ JEE ਦਾ ਐਗਜ਼ਾਮ ਹੋਇਆ, ਜਿੱਥੇ ਬੱਚੇ ਜਿਹੜੇ ਨੇਗੇ ਜਾਂਦੇ ਨੇਗੇ ਵੱਡੀਆਂ ਇੰਸਟੀਟਿਊਸ਼ਨਾਂ ਦੇ, ਉਹਦੇ ਅੰਦਰ ਪਹਿਲੀ ਵਾਰ ਸਰਕਾਰੀ ਸਕੂਲਾਂ 'ਚੋਂ 47 ਬੱਚੇ ਪਾਸ ਹੋਏ ਨੇਗੇ। ਇਹ ਰਿਕਾਰਡ ਆ, ਮੈਂ ਨਹੀਂ ਬੋਲਦਾ, ਤੁਸੀਂ ਰਿਕਾਰਡ ਚੈੱਕ ਕਰ ਲਓ, 47 ਬੱਚੇ ਪਾਸ ਹੋਏ ਨੇ। It means ਕਿ ਪੰਜਾਬ ਜਿਹੜਾ ਹੁਣ ਪ੍ਰੋਗਰੈਸ ਦੀ ਜਿਹੜੀ ਆ ਅੱਗੇ ਵਧ ਰਿਹਾ। ਪੰਜਾਬ ਦੀ ਜਿਹੜੀ ਆ ਲੀਹ ਤੋਂ ਉਤਰ ਗਈ ਗੱਡੀ ਸੀ, ਉਹ ਪਟੜੀ ਤੇ ਚੜ੍ਹ ਗਈ ਆ। ਹੁਣ ਪੰਜਾਬ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਤਰੱਕੀ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਵੱਲੋਂ tarantaran ਵਿਖੇ ਵੀ ਲਗਾਤਾਰ ਚੋਣ ਪ੍ਰਚਾਰ ਕੀਤਾ ਗਿਆ ਤੇ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾ ਸਕਦੀ।